ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਕੰਮ ਕਰਨ ਵਾਲੇ ਸੇਵਾਦਾਰ ਜਿਹੜੇ ਆ, ਉਹ ਬੜੇ ਹੀ ਸਤਿਕਾਰਤ ਤਰੀਕੇ ਦੇ ਨਾਲ ਜਾਣੇ ਜਾਂਦੇ ਨੇ। ਉਹਨਾਂ ਨੂੰ ਬੜੇ ਸਤਿਕਾਰਤ ਤਰੀਕੇ ਨਾਲ, ਸਤਿਕਾਰਤ ਨਜ਼ਰਾਂ ਦੇ ਨਾਲ ਵੇਖਿਆ ਜਾਂਦਾ। ਉਹਨਾਂ ਤੋਂ ਇੱਕ ਆਸ ਬੱਝੀ ਹੁੰਦੀ ਹੈ ਕਿ ਧਰਮ ਨੂੰ ਜੇ ਕੋਈ ਬਚਾ ਕੇ ਰੱਖਣ ਵਾਲਾ ਹੈ, ਜੇ ਧਰਮ ਨੂੰ ਲੋਕਾਂ ਦੇ ਵਿੱਚ ਵਸਾਉਣ ਵਾਲਾ ਕੋਈ ਹੈ, ਤਾਂ ਸ਼ਾਇਦ ਇਹ ਸੇਵਾਦਾਰ ਨੇ, ਜਿਹਨਾਂ ਨੇ ਧਾਰਮਿਕ ਰਵਾਇਤਾਂ ਨੂੰ, ਰਹੁ ਰੀਤੀਆਂ ਨੂੰ ਸਮੋ ਕੇ ਰੱਖਿਆ। ਪਰ ਉਦੋਂ ਕੀ ਹੋਵੇ ਜਦੋਂ ਇਹੀ ਗੁਰਦੁਆਰਾ ਸਾਹਿਬਾਨਾਂ ਦੇ ਸੇਵਾਦਾਰ ਆਪਣੀਆਂ ਮਰਿਆਦਾਵਾਂ ਨੂੰ ਤਾਰ-ਤਾਰ ਕਰਦੇ ਨੇ? ਉਦੋਂ ਕੀ ਹੋਵੇ ਜਦੋਂ ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਸੇਵਾ ਕਰਦੇ ਜਾਂ ਇਹਨਾਂ ਦੇ ਮੁਖੀ ਜਿਹੜੇ ਉਹ ਆਪਣੀਆਂ ਹੱਦਾਂ ਨੂੰ ਲੰਘ ਕੇ ਤੇ ਕੁਕਰਮ ਵੱਲ ਵੱਧ ਜਾਣ। ਲੁਧਿਆਣੇ ਦੇ ਵਿੱਚ ਇਦਾਂ ਹੀ ਵਾਪਰਿਆ। ਲੰਘੇ ਕੱਲ੍ਹ ਇੱਕ ਖਬਰ ਅੱਗ ਵਾਂਗ ਫੈਲ ਗਈ ਕਿ ਲੁਧਿਆਣੇ ਦੇ ਗੁਰਦੁਆਰਾ ਸਾਹਿਬ ਦਾ ਇੱਕ ਮੁਖੀ, ਉਸ ਉੱਤੇ ਇੱਕ ਕੁੜੀ ਨੇ ਬਲਾਤਕਾਰ ਦੇ ਇਲਜ਼ਾਮ ਲਾਏ ਨੇ, ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਲੁਧਿਆਣੇ ਦੇ ਵਿੱਚ ਜਗਰਾਉਂ ਅੰਦਰ ਗੁਰਦੁਆਰਾ ਠਾਠ ਚਰਨ ਘਾਟ ਦੇ ਮੁਖੀ ਨੂੰ ਗ੍ਰਿਫਤਾਰ ਕੀਤਾ ਗਿਆ। ਬਲਜਿੰਦਰ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਔਰ ਇਸ ਉੱਤੇ ਇਲਜ਼ਾਮ ਨੇ ਕੁਕਰਮ ਕਰਨ ਦੇ, ਇਲਜ਼ਾਮ ਨੇ ਬਲਾਤਕਾਰ ਕਰਨ ਦੇ। ਹਾਲਾਂਕਿ ਜੋ ਗੱਲਾਂ ਸਾਹਮਣੇ ਆਈਆਂ ਨੇ, ਜੋ ਗੱਲਾਂ ਹੁਣ ਤੱਕ ਦੱਸੀਆਂ ਜਾ ਰਹੀਆਂ ਨੇ, ਉਹਨਾਂ ਦੇ ਮੁਤਾਬਕ ਕੁੜੀ ਨੇ ਇਲਜ਼ਾਮ ਲਾਏ ਨੇ ਕਿ ਬਾਬਾ ਬਲਜਿੰਦਰ ਸਿੰਘ ਦੇ ਨਾਲ ਉਸ ਦਾ ਇੱਕ ਰਿਲੇਸ਼ਨਸ਼ਿਪ ਗੰਢਿਆ ਗਿਆ ਸੀ ਦੋ ਸਾਲ ਤੋਂ, ਔਰ ਇਸ ਦਰਮਿਆਨ ਬਾਬਾ ਬਲਜਿੰਦਰ ਸਿੰਘ ਉਸ ਕੁੜੀ ਨੂੰ ਜਾਂ ਤਾਂ ਡੇਰੇ ਤੇ ਤੇ ਜਾਂ ਫਿਰ ਹੋਟਲ ਕਮਰੇ ਦੇ ਵਿੱਚ ਬੁਲਾਉਂਦਾ ਸੀ, ਉੱਥੇ ਜਾ ਕੇ ਉਸ ਦੇ ਨਾਲ ਗਲਤ ਕੰਮ ਕਰਦਾ ਸੀ ਜਾਂ ਜੋ ਵੀ ਉਸਨੇ ਪੁਲਿਸ ਨੂੰ ਰਿਪੋਰਟ ਲਿਖਾਈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਦੋ ਸਾਲ ਤੱਕ ਉਸ ਕੁੜੀ ਦੇ ਨਾਲ ਉਸ ਦਾ ਰਿਸ਼ਤਾ ਰਿਹਾ। ਕੁੜੀ ਨੇ ਉਸ ਨੂੰ ਕਦੀ ਵੀ ਮਨਾ ਨਹੀਂ ਕੀਤਾ ਹੋਵੇਗਾ। ਇਸ ਇਸ ਮੁਤਾਬਿਕ ਜੇ ਕੁੜੀ ਇਹ ਕਹਿੰਦੀ ਹੈ ਕਿ ਜਦੋਂ ਬਾਬੇ ਨੂੰ ਵਿਆਹ ਵਾਸਤੇ ਕਿਹਾ ਤਾਂ ਉਹਨੇ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਬੇਸ਼ੱਕ ਕੁੜੀ ਨੇ ਇਹ ਇਲਜ਼ਾਮ ਲਾਇਆ ਹੈ ਕਿ ਘੱਟੋ ਘੱਟ ਦੋ ਸਾਲ ਇਦਾਂ ਚੱਲਦਾ ਰਿਹਾ, ਮੁੜ ਕੇ ਜਦੋਂ ਵਿਆਹ ਬਾਰੇ ਕਿਹਾ ਬਾਬਾ ਜੀ ਨੂੰ ਤੇ ਉਦੋਂ ਡਰਾਉਣ ਧਮਕਾਉਣ ਲੱਗ ਗਏ, ਉਦੋਂ ਧਮਕੀਆਂ ਦੇਣ ਲੱਗ ਗਏ, ਦਸ ਲੱਖ ਰੁਪਇਆ ਦੇਣ ਦੀ ਗੱਲ ਵੀ ਕੀਤੀ। ਖੈਰ, ਜੇ ਇਹੋ ਜਿਹੀ ਸਿਚੁਏਸ਼ਨ ਹੈਗੀ ਹੈ ਤੇ ਉਹ ਸਾਰਾ ਕੁਝ ਕੁੜੀ ਦੀ ਰਜ਼ਾਮੰਦੀ ਦੇ ਹਿਸਾਬ ਨਾਲ ਹੀ ਹੋਇਆ। ਉਸ ਵੇਲੇ ਜੋ ਕੁਝ ਹੋਇਆ, ਜੇ ਬਾਬੇ ਨੇ ਹੋਟਲ ਦੇ ਕਮਰੇ 'ਚ ਬੁਲਾਇਆ ਜਾਂ ਫਿਰ ਡੇਰੇ ਤੇ ਬੁਲਾਇਆ ਤਾਂ ਕੁੜੀ ਆਪਣੀ ਮਰਜ਼ੀ ਨਾਲ ਹੀ ਉੱਥੇ ਗਈ ਸੀ। ਪਰ ਹਾਂ, ਇਸ ਸਿਚੁਏਸ਼ਨ ਵਿੱਚ ਆ ਕੇ ਉਸ ਕੁੜੀ ਨੇ ਜ਼ਰੂਰ ਕਿਹਾ ਕਿ ਜਦੋਂ ਵਿਆਹ ਵਾਸਤੇ ਕਿਹਾ ਤਾਂ ਬਾਬੇ ਨੇ ਧਮਕਾਉਣਾ ਸ਼ੁਰੂ ਕਰ ਦਿੱਤਾ। ਇਹ ਇੱਕ ਗੁਰਦੁਆਰੇ ਦੇ ਮੁਖੀ ਵਾਸਤੇ ਬੇਹੱਦ ਨਿੰਦਣਯੋਗ ਹੈ। ਹਾਲਾਂਕਿ ਕੁੜੀ ਦਾ ਪੱਖ ਜਾਂ ਬਾਬੇ ਦਾ ਪੱਖ ਜੇ ਰਿਲੇਟ ਕਰਕੇ ਦੇਖੀਏ, ਉਸ ਨੂੰ ਦੁਨਿਆਵੀ ਤੌਰ ਦੇ ਉੱਤੇ ਵਿਚਾਰਿਆ ਜਾਵੇ ਤਾਂ ਇੱਕ ਅਲੱਗਾ ਟੌਪਿਕ ਹੈ। ਇੱਕ ਕੋਈ ਆਮ ਇਨਸਾਨ ਹੁੰਦਾ ਤਾਂ ਸ਼ਾਇਦ ਉਸ ਨੂੰ ਇੱਕ ਵੱਖਰੇ ਨਜ਼ਰੀਏ ਨਾਲ ਦੇਖਿਆ ਜਾਣਾ ਸੀ, ਪਰ ਇੱਥੇ ਗੱਲ ਗੁਰਦੁਆਰਾ ਸਾਹਿਬ ਦੇ ਮੁਖੀ ਦੀ ਹੈ, ਇੱਕ ਇਹੋ ਜਿਹੇ ਵਿਅਕਤੀ ਦੀ ਜਿਹੜਾ ਆਪਣੇ ਆਪ ਨੂੰ ਸਪਿਰਚੁਅਲ ਆਗੂ ਦੱਸਦਾ, ਜਿਹੜਾ ਗੁਰਦੁਆਰਾ ਸਾਹਿਬਾਨ ਦੀ ਦੇਖ ਰੇਖ ਕਰਦਾ ਜਾਂ ਫਿਰ ਗੁਰਦੁਆਰਾ ਸਾਹਿਬਾਨ ਦਾ ਮੁਖੀ ਹੈ, ਇੰਚਾਰਜ ਹੈ। ਉਹ ਵਿਅਕਤੀ ਇੱਕ ਕੁੜੀ ਦੇ ਨਾਲ ਇਨਵੋਲਵਡ ਸੀ। ਇੱਕ ਕੁੜੀ ਨੇ ਉਸ ਉੱਤੇ ਬਲਾਤਕਾਰ ਦੇ ਇਲਜ਼ਾਮ ਲਾਏ ਨੇ, ਕਿਹਾ ਕਿ ਦੋ ਸਾਲਾਂ ਤੱਕ ਬੁਲਾਉਂਦਾ ਰਿਹਾ, ਧਮਕਾਉਣ ਦੀ ਮੁੜ ਕੇ ਕੋਸ਼ਿਸ਼ ਕੀਤੀ, ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ, ਗਲਤ ਕੰਮ ਸਾਰੇ ਕੀਤੇ।
ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬੇਸ਼ੱਕ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ। ਖੈਰ, ਦੂਜੇ ਪਾਸੇ ਪੁਲਿਸ ਨੇ ਫੌਰੀ ਤੌਰ ਦੇ ਉੱਤੇ ਐਕਸ਼ਨ ਲੈਂਦਿਆਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਤੋਂ ਬਾਅਦ ਹੁਣ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਈ ਜਾ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਲੁਧਿਆਣੇ ਦੇ ਵਿੱਚ ਅਜੀਬ ਕਿਸਮ ਦਾ ਮਾਹੌਲ ਬਣਿਆ ਹੋਇਆ, ਜਿੱਥੇ ਇੱਕ ਪਾਸੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਲੋਕ ਜਾਂਦੇ ਨੇ, ਮੱਥਾ ਟੇਕਦੇ ਨੇ, ਆਪਣੇ ਇਸ਼ਟ ਨੂੰ ਪੂਜਦੇ ਨੇ, ਉੱਥੇ ਹੀ ਦੂਜੇ ਪਾਸੇ ਐਦਾਂ ਦੀਆਂ ਖਬਰਾਂ ਸਾਹਮਣੇ ਆਉਣ, ਐਦਾਂ ਦੀਆਂ ਨਿਊਜ਼ ਸਾਹਮਣੇ ਆਉਣ ਤਾਂ ਕਿਤੇ ਨਾ ਕਿਤੇ ਰੌਂਗਟੇ ਖੜ੍ਹੇ ਹੁੰਦੇ ਨੇ। ਕਿਹਾ ਜਾਂਦਾ ਹੈ ਕਿ ਇਸ ਕੁੜੀ ਨੇ ਕੋਈ ਘਰੇਲੂ ਮਸਲੇ ਕਾਰਨ ਬਾਬੇ ਨਾਲ ਗੱਲਬਾਤ ਕੀਤੀ ਸੀ ਔਰ ਉਸ ਤੋਂ ਬਾਅਦ ਗੱਲਾਂ ਕੁਛ ਦੀਆਂ ਕੁਛ ਬਣਦੀਆਂ ਗਈਆਂ ਔਰ ਇੱਕ ਰਿਸ਼ਤਾ ਕਹਿੰਦੇ ਗੰਢ ਲਿਆ ਗਿਆ, ਪਰ ਇਹ ਰਿਸ਼ਤਾ ਨੇਪਰੇ ਨਹੀਂ ਚੜ੍ਹਿਆ ਔਰ ਜਦੋਂ ਕੁੜੀ ਨੇ ਵਿਆਹ ਵਾਸਤੇ ਕਿਹਾ ਤਾਂ ਬਾਬੇ ਨੇ ਧਮਕਾਉਣਾ ਕਥਿਤ ਤੌਰ ਤੇ ਸ਼ੁਰੂ ਕਰ ਦਿੱਤਾ। ਖੈਰ, ਇਹ ਸਿਚੁਏਸ਼ਨ ਪੁਲਿਸ ਦੇ ਨਜ਼ਰੀਏ ਤੋਂ ਕਿਸ ਤਰ੍ਹਾਂ ਦੀ ਹੈ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।